ਬੀਤੇ ਕੱਲ ਅੰਮ੍ਰਿਤਸਰ 'ਚ ਮਾਰੇ ਗਏ ਜੰਡਿਆਲਾ ਗੁਰੂ ਦੇ ਕੌਂਸਲਰ Harjinder Singh bahaman ਦੇ ਹਤਿਆਰਿਆਂ ਦਾ ਅੱਜ ਪੁਲਿਸ ਵੱਲੋਂ Encounter ਕਰ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਮੁਲਜ਼ਮ ਨੂੰ ਗੋਲੀ ਲੱਗੀ ਹੈ ਤੇ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਇਹ ਤਸਵੀਰਾਂ ਉਸ ਜਗ੍ਹਾ ਦੀਆਂ ਨੇ ਜਿੱਥੇ ਪੁਲਿਸ ਵੱਲੋਂ ਉਹਨਾਂ ਤਿੰਨ ਹਤਿਆਰਿਆਂ ਨੂੰ ਫੜਨ ਦੇ ਲਈ ਕੋਸ਼ਿਸ਼ ਕੀਤੀ ਜਾ ਰਹੀ ਸੀ ਤੇ ਉਹਨਾਂ ਵੱਲੋਂ ਅੱਗੋਂ ਪੁਲਿਸ ਤੇ ਹੀ ਫਾਇਰਿੰਗ ਕਰ ਦਿੱਤੀ ਗਈ, ਜਿਸ ਦੇ ਵਿੱਚ ਜਵਾਬੀ ਕਾਰਵਾਈ ਕਰਦੇ ਹੋਏ ਪੁਲਿਸ ਵੱਲੋਂ ਵੀ ਗੋਲੀਆਂ ਚਲਾਈਆਂ ਗਈਆਂ ਤੇ ਪੁਲਿਸ ਦੀ ਗੋਲੀ ਲੱਗਣ ਦੇ ਨਾਲ ਇੱਕ ਮੁਲਜ਼ਮ ਜ਼ਖਮੀ ਹੋ ਗਿਆ। ਤੇ ਇਹ ਤਿੰਨ ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਜਿਸ ਦੇ ਵਿੱਚ ਗੁਰਪ੍ਰੀਤ ਸਿੰਘ ਗੋਪੀ, ਕਰਨ ਉਰਫ ਕੀੜਾ ਤੇ ਕੀਸ਼ੂ ਨਾਮ ਦਾ ਨੌਜਵਾਨ ਦੀਆਂ ਇਹ ਤਸਵੀਰਾਂ ਨੇ, ਜਿਨ੍ਹਾਂ ਵੱਲੋਂ ਬੀਤੇ ਕੱਲ Harjinder Singh bahaman ਦਾ ਗੋਲੀਆਂ ਮਾਰ ਕੇ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ ਤੇ ਅੱਜ ਇਹਨਾਂ ਤਿੰਨਾਂ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। Encounter ਦੇ ਚੱਲਦੇ ਗੁਰਪ੍ਰੀਤ ਸਿੰਘ ਗੋਪੀ ਦੇ ਪੈਰ ਤੇ ਗੋਲੀ ਲੱਗਣ ਕਾਰਨ ਉਹ ਜ਼ਖਮੀ ਹੋ ਗਿਆ ਤੇ ਬਾਕੀ ਸਾਰਿਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਤੇ ਇਸ ਮੌਕੇ ਹੋਰ ਕੀ ਕੁਝ ਦੱਸਿਆ, ਸੋ ਵੀ ਸੁਣ ਲਵੋ।
ਸਾਡੇ ACP Yadvinder Singh ਜਿਹੜੇ ਏਅਰਪੋਰਟ ਦੀ ਤੈਨਾਤ ਨੇ, ਹਰਮਿੰਦਰ ਸਿੰਘ ਸਾਡੇ ACP investigation, CIA ਦੀਆਂ ਸਾਰੀਆਂ ਟੀਮਾਂ, ਰਵੀ ਕੁਮਾਰ ਤੇ ਮੋਲਕ, SHO Chheharta Vinod Kumar ਤੇ ਇਹਨਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਮੈਂ ਦਿਲੀ ਮੁਬਾਰਕਬਾਦ ਦਿੰਦਾ। I feel very proud of the team ਔਰ ਇਹਨਾਂ ਵਾਸਤੇ ਮਾਨਯੋਗ DG ਸਾਹਿਬ ਨੇ ਵੀ ਕਿਹਾ ਕਿ ਵਾਜਬ ਇਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਤੋ ਮੈਨੂੰ ਇਸ ਗੱਲ ਤੇ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਜਿਹੜੇ ਵੀ ਜੋ ਡਿਜ਼ਰਵਿੰਗ ਨੇ, ਉਹਨਾਂ ਦੇ ਨੂੰ ਰਿਕਮੈਂਡ ਕਰਾਂਗੇ।
ਜੰਡਿਆਲਾ ਅਤੇ ਹੋਰ ਛੇਹਰਟੇ ਵਿੱਚ ਜਿਹੜੀ ਇਹ ਘਟਨਾ ਤੋਂ ਇਸ ਤੋਂ ਬਾਅਦ ਇਹਨਾਂ ਨੇ ਕੋਈ ਹੋਰ ਜਾਂ ਉਸ ਤੋਂ ਪਹਿਲਾਂ ਕੋਈ ਹੋਰ ਘਟਨਾਵਾਂ ਇਹਦੀਆਂ ਹੈਗੀਆਂ ਵਾ ਜਿਹੜੀਆਂ ਕੀਤੀਆਂ ਹੋਣ ਇਸ ਤਰ੍ਹਾਂ ਦੀਆਂ?
ਇਹ ਹੁਣ ਅਸੀਂ ਪੁੱਛਗਿੱਛ ਕਰ ਰਹੇ ਹਾਂ ਜੀ। ਮੇਨ ਅਕਿਊਜ਼ ਜਿਹੜਾ ਗੋਪੀ ਹੈ, ਉਹ ਇੰਜਰਡ ਹੈ, ਦੂਜਿਆਂ ਦੀ ਪੁੱਛਗਿੱਛ ਚੱਲ ਰਹੀ ਹੈ। ਤੁਹਾਨੂੰ ਜਿਵੇਂ ਦੱਸਿਆ ਪਹਿਲਾਂ ਵੀ ਇਹਨਾਂ ਨੇ ਇੱਕ ਘਰ ਦੇ ਉੱਤੇ ਫਾਇਰਿੰਗ ਕੀਤੀ, ਜਿਹੜੇ ਦੋ ਮੁੰਡੇ ਇਹਨਾਂ ਦੇ ਨਾਲ ਦੇ ਪਹਿਲਾਂ ਫੜੇ ਆ, ਔਰ SSP ਸਾਹਿਬ ਰੂਰਲ ਨੇ ਮੈਨੂੰ ਦੱਸਿਆ ਕਿ ਉਹਨਾਂ ਨੇ ਵੀ ਕਾਫੀ ਪਹਿਲਾਂ ਇਹਨਾਂ ਦੇ ਗੈਂਗਸ ਦੋਨਾਂ ਦੇ ਉੱਤੇ ਕੰਮ ਕਰ ਰਹੇ ਆ। ਬੇਸਿਕਲੀ ਇਹ ਉਸ ਏਰੀਏ ਦੇ ਵਿੱਚ ਕਾਫੀ ਐਕਟਿਵ ਰਹੇ ਆ। ਦੋਨੋਂ ਗੈਂਗਸ ਦਾ ਆਪਸ 'ਚ ਕਾਫੀ ਤਕਰਾਰ ਔਰ ਟਕਰਾਅ ਚੱਲ ਰਿਹਾ ਉੱਥੇ। ਤੋਂ ਮੈਨੂੰ ਲੱਗਦਾ ਕਿ ਇਹਦੇ ਫੜੇ ਜਾਣ ਨਾਲ ਉਸ ਏਰੀਏ 'ਚ ਵੀ ਜਿਹੜੀ ਹੈ ਸ਼ਾਂਤੀ ਆਏ।
ਸਰ, ਥੋੜਾ ਦੇਰ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ।
ਸਰ, ਇੱਕ ਵਾਰੀ ਨਾਮ ਦੱਸ ਦਿਓ।
ਥੋੜਾ ਦੇਰ ਪਹਿਲਾਂ ਹੀ ਜੇਲ੍ਹ ਤੋਂ ਬਾਹਰ ਆਏ ਨੇ ਜੀ ਇਹ।
ਉਸ ਹਾਂਜੀ 24 ਚ ਆਏ।
ਸਰ, ਜਿਹੜੇ ਜਿਹੜੇ ਫੜੇ ਗਏ ਨੇ ਉਹਨਾਂ ਦੇ ਨਾਮ ਇੱਕ ਵਾਰੀ ਦੱਸ ਦਿਓ ਸਰ, ਜਿਹੜੇ ਜਿਹੜੇ ਅਰੈਸਟ ਹੋ ਚੁੱਕੇ ਆ।
Jobanjeet alias Joban son of Joginder Singh, village Nangal Guru, ਥਾਣਾ ਜੰਡਿਆਲਾ, ਅੰਮ੍ਰਿਤਸਰ ਰੂਰਲ, 22 ਸਾਲ ਦੀ ਉਮਰ ਹੈ, ਅਨਇੰਪਲੋਇਡ ਹੈ, ਮਿਡਲ ਤੱਕ ਪਾਸ ਹੈ, ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹਦੀ ਅਰੈਸਟ ਢੁੰਡਾ ਪਿੰਡ ਹੈ ਗੋਇੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ। Amit son of Gora, resident of Ghode Shah Jandiala, 19 ਸਾਲ, 8ਵੀਂ ਤੱਕ ਪੜ੍ਹਿਆ, ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਹੋਟਲ ਗਲੈਕਸੀ ਤੋਂ ਫੜਿਆ ਗਿਆ। Gurpreet alias Don son of Lakhwinder Singh, ਵਾਸੀ ਨਵਾਂਕੋਟ, PS Jandiala Guru, 18 ਸਾਲ, ਇਹ ਵੀ ਅਨਇੰਪਲੋਇਡ ਹੈ, ਪਲੱਸ 2 ਪਲੱਸ 1 ਪੜ੍ਹਿਆ, ਇਹ ਵੀ ਹੋਟਲ ਗਲੈਕਸੀ ਤੋਂ ਫੜਿਆ ਗਿਆ ਕੱਲ। Gurpreet alias Gopi son of Rajpal Singh, resident of Mohalla Sheikhupura, Jandiala Guru, Amritsar, 22 ਸਾਲ ਦੀ ਉਮਰ ਹੈ। ਇਹ ਵੀ ਅਨਇੰਪਲੋਇਡ ਹੈ, ਪੜ੍ਹਿਆ ਲਿਖਿਆ ਹੈ ਨਹੀਂ ਬਿਲਕੁਲ। ਇਹਨੂੰ ਫਤਾਹਪੁਰ, ਜਿੱਥੇ ਆਪਾਂ ਖੜੇ ਆ ਮੌਕੇ ਤੇ, Encounter ਤੋਂ ਬਾਅਦ ਅਰੈਸਟ ਹੋਇਆ। ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਕ੍ਰਿਸ਼ਨ, ਉਹਦਾ ਭਰਾ ਹੈ।
ਸਰ, ਇਹ 'ਚ ਟੋਟਲ ਬੰਦੇ ਫੜੇ ਗਏ, ਹੁਣ ਕੋਈ ਬਾਕੀ ਨਹੀਂ ਰਹਿ ਗਿਆ ਫੜਨ ਵਾਲਾ ਸਰ?
ਹੋਟਲ ਗਲੈਕਸੀ ਦਾ ਕੀ ਰੋਲ ਸਰ? ਹੋਟਲ ਗਲੈਕਸੀ ਦਾ ਕੁਝ ਹੈਗਾ ਜਿਹੜੇ ਕਹਿੰਦੇ ਵੀ?
ਨਹੀਂ, ਉਹ ਤਾਂ ਇਹਨਾਂ ਨੇ ਉੱਥੇ ਸ਼ੈਲਟਰ ਲਿਆ।
ਨੋਨ ਸੀ ਇਹਦੇ?
ਪਹਿਲਾਂ ਇਹ ਸਾਰੇ ਜਿਹੜੇ ਆ ਗੋਇੰਦਵਾਲ ਗਏ, ਉੱਥੋਂ ਫਿਰ ਇਹ ਬੰਦੇ ਨਿਕਲੇ। ਇਹਨਾਂ ਨੇ ਅੱਗੇ ਭੱਜਣ ਦੀ ਤਾਕ ਸੀ ਵੀ ਅਸੀਂ ਛੱਡ ਦਾਂਗੇ, ਵੀ ਰਾਤ ਨੂੰ ਰਹਿ ਕੇ ਤੇ ਸਵੇਰੇ ਨਿਕਲ ਜਾਵਾਂਗੇ।
ਸਰ, ਪਰਿਵਾਰ ਇਹ ਗੱਲ ਕਹਿ ਰਿਹਾ ਸਰ।
ਅੱਛਾ ਸਰ, ਇੱਕ ਫੈਮਿਲੀ ਅਲੇਜ ਕਰ ਰਹੀ ਹੈ ਕਿ ਇਹ ਜਿਹੜਾ ਕਾਉਂਸਲਰ ਮਾਰਿਆ ਗਿਆ, ਇਹ ਨਸ਼ਿਆਂ ਤੋਂ ਰੋਕਦਾ ਸੀ ਇਹਨਾਂ ਨੂੰ, ਐਦਾਂ ਦੀ ਗੱਲ ਸਾਹਮਣੇ ਆਈ ਹੈ।
ਦੇਖੋ, ਇਹਦੇ ਬਾਰੇ ਮੈਂ ਐਸਐਸਪੀ ਸਾਹਿਬ ਰੂਰਲ ਨਾਲ ਗੱਲ ਕਰਕੇ ਹੀ ਤੁਹਾਨੂੰ ਦੱਸ ਸਕਾਂ, ਕਿਉਂਕਿ ਉਹਨਾਂ ਦਾ ਏਰੀਆ ਹੈ। ਪਰ ਉਹਨੇ ਮੈਨੂੰ ਦੱਸਿਆ ਕਿ ਬੜੀ ਇਫੈਕਟਿਵ ਅਸੀਂ ਕਾਰਵਾਈ ਕਰ ਰਹੇ ਹਾਂ ਦੋਨੋਂ ਗੈਂਗਸ ਦੇ ਉੱਤੇ।
ਸਰ, ਪਰਿਵਾਰ ਇਹ ਗੱਲ ਕਹਿ ਰਿਹਾ ਹੈ ਕਿ ਅਸੀਂ ਅੱਗੇ ਵੀ ਕਈ ਕੰਪਲੇਂਟਸ ਦਿੱਤੀਆਂ ਸੀਗੀਆਂ, ਸਾਡੇ ਤੇ ਸਾਡੇ ਘਰ ਤੇ ਫਾਇਰਿੰਗ ਹੋਈ।
ਨਹੀਂ, ਪਰ ਇਹ ਵੀ
ਕੋਈ ਐਸੀ ਕੰਪਲੇਂਟ ਆਈ ਹੈ ਜੀ ਅੱਗੇ ਕੋਈ ਸਿਕਿਉਰਿਟੀ ਲੈਣ ਵਾਸਤੇ? ਕਿਉਂਕਿ ਜਿਵੇਂ ਐਸਐਸਪੀ ਸਾਹਿਬ ਕਹਿ ਰਹੇ ਕਿ ਸਾਡੇ ਤੱਕ ਕਿਸੇ ਨੇ ਪਹੁੰਚ ਨਹੀਂ ਕੀਤੀ ਕਿ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਜਾਵੇ ਜੀ।
ਦੇਖੋ, ਉਹਨਾਂ ਦਾ ਏਰੀਆ, ਜੋ ਐਸਐਸਪੀ ਸਾਹਿਬ ਕਹਿ ਰਹੇ ਆ, ਉਹਨਾਂ ਨੇ ਨੈਚੁਰਲੀ ਬੜੀ ਵੈਰੀਫਾਈਡ ਔਰ ਕਰੈਕਟ ਵਰਸ਼ਨ ਹੀ ਦਿੱਤੀ ਹੋਏਗੀ। ਇਹਦੇ ਬਾਰੇ ਮੈਂ ਨਹੀਂ ਕਮੈਂਟ ਕਰ ਸਕਦਾ।
ਸਰ, ਮ੍ਰਿਤਕ ਤੇ ਕੋਈ ਪਰਚਾ ਹੈ? ਮ੍ਰਿਤਕ ਤੇ ਕੋਈ ਪਰਚਾ ਹੈ?
ਉਹ ਵੀ ਚੈੱਕ ਕਰਨਾ ਪਏਗਾ ਜੀ ਇਸ।
ਸਰ, ਇੱਕ ਕ੍ਰਿਸ਼ਨਾ ਗੈਂਗ ਸੀ, ਦੂਜਾ ਗੈਂਗ ਕਿਹੜਾ ਸੀ ਆਪੋਜ਼ਿਟ ਗੈਂਗ?
ਹਾਂਜੀ, ਬਿਲਕੁਲ ਬਿਲਕੁਲ।
ਸੀਪੀ ਸਾਹਿਬ, ਇੱਕ ਕ੍ਰਿਸ਼ਨਾ ਗੈਂਗ, ਦੂਜਾ ਆਪੋਜ਼ਿਟ ਗੈਂਗ ਕਿਹੜਾ ਸੀ ਇਹਨਾਂ ਦਾ?
ਹੈਪੀ ਜੱਟ ਦਾ ਪਤਾ ਲੱਗ ਰਿਹਾ ਜੀ।
ਤਾਂ ਮੌਕੇ ਤੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਭੁੱਲਰ ਪਹੁੰਚੇ ਨੇ ਤੇ ਉਹਨਾਂ ਨੇ ਸਾਰੀ ਜਾਣਕਾਰੀ ਦਿੰਦਿਆਂ ਹੋਇਆ ਇਸ ਘਟਨਾਕ੍ਰਮ ਬਾਰੇ ਵੇਰਵਾ ਦਿੱਤਾ ਹੈ। ਜ਼ਿਕਰੇ ਖਾਸ ਹੈ ਕਿ ਬੀਤੇ ਕੱਲ Harjinder Singh Bahaman ਆਪਣੇ ਫੈਮਿਲੀ ਫੰਕਸ਼ਨ ਦੇ ਵਿੱਚ ਗੁਰਦੁਆਰਾ ਛੇਹਰਟਾ ਸਾਹਿਬ ਪਹੁੰਚਿਆ ਸੀ ਤੇ ਬਾਹਰ ਆਂਦੇ ਸਾਰ ਹੀ ਇਹਨਾਂ ਨੌਜਵਾਨਾਂ ਵੱਲੋਂ Harjinder Singh ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ। ਪਰਿਵਾਰ ਦਾ ਇਹ ਵੀ ਇਲਜ਼ਾਮ ਹੈ ਕਿ ਬੀਤੇ 12-13 ਮਈ ਨੂੰ ਵੀ ਇਹਨਾਂ ਵੱਲੋਂ ਘਰ ਤੇ ਗੋਲੀਆਂ ਚਲਾਈਆਂ ਗਈਆਂ ਸੀ ਤੇ ਪੁਲਿਸ ਨੂੰ ਲਗਾਤਾਰ ਸੁਰੱਖਿਆ ਦੀ ਮੰਗ ਕੀਤੀ ਜਾ ਰਹੀ ਸੀ, ਪਰ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਪਰ ਉਧਰ ਹੀ ਦੂਜੇ ਪਾਸੇ ਪੁਲਿਸ ਦਾ ਕਹਿਣਾ ਹੈ ਕਿ ਹਰਜਿੰਦਰ ਬਾਹਮਣ ਵੱਲੋਂ ਸੁਰੱਖਿਆ ਦੀ ਮੰਗ ਕਦੇ ਨਹੀਂ ਕੀਤੀ ਗਈ। ਤਾਂ ਵੱਡੀ ਖਬਰ ਇਹ ਕਿ ਹਤਿਆਰਿਆਂ ਦਾ ਅੱਜ Encounter ਕਰ ਦਿੱਤਾ ਗਿਆ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਖੈਰ, ਤੁਹਾਡਾ ਕੀ ਕੁਝ ਕਹਿਣਾ ਹੈ ਇਸ ਸਾਰੇ ਮਸਲੇ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।